ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਨੂੰ ਖੁਸ਼ੀ ਹੋ ਰਹੀ ਹੈ ਕਿ ਇੰਨੀ ਗਰਮੀ ਦੇ ਵਿੱਚ ਵੀ ਤੁਸੀਂ ਇੰਨਾ ਵਧੀਆ ਹੁੰਗਾਰਾ ਦੇ ਰਹੇ ਹੋ। ਤੇ ਸਾਡੀ ਜੇ ਅਸੀਂ ਗੱਲ ਕਰੀਏ, ਅਸੀਂ ਇਹ ਨਹੀਂ ਕੋਈ ਪ੍ਰਚਾਰ ਕਰਨ ਨਹੀਂ ਆਏ, ਕਿਉਂਕਿ ਜਦੋਂ ਕਹਿੰਦੇ ਨੇ ਇੱਕ ਘਰ ਦੇ ਵਿੱਚ ਇੱਕ ਬੱਚਾ ਹੁੰਦਾ, ਮਾਂ ਉਹਦੀ ਹਮੇਸ਼ਾ ਤਾਰੀਫ ਕਰਦੀ ਕਰਦੀ ਹੈ, ਤਾਂ ਜਿਹੜੀਆਂ ਮਾਵਾਂ ਨੇ ਉਹ ਆਪਦੇ ਬੱਚੇ ਦੀ ਤਾਰੀਫ ਕਰੇ ਬਿਨਾਂ ਕਿਵੇਂ ਰਹਿ ਜਾਣਗੀਆਂ? ਸੋ ਅਸੀਂ ਹਮੇਸ਼ਾ ਕਰਮਜੀਤ ਦੇ ਨਾਲ ਰਹਿੰਦੇ ਹਾਂ, ਵਿਚਰਦੇ ਹਾਂ। ਸਾਨੂੰ ਦਿਲ ਤੋਂ ਜਾਂ ਸਾਨੂੰ ਨੇੜੇ ਤੋਂ ਬਹੁਤ ਪਤਾ ਕਿ ਕਰਮਜੀਤ ਕਿਹੋ ਜਿਹਾ ਇਨਸਾਨ ਹੈ। ਇਸ ਕਰਕੇ ਸਾਨੂੰ ਬੁਲਾਇਆ ਵੀ ਨਹੀਂ, ਅਸੀਂ ਤਾਂ ਰੋਜ਼ ਫੋਨ ਕਰਦੇ ਹਾਂ ਵੀ ਕਰਮਜੀਤ, ਸਾਨੂੰ ਵੀ ਇੱਕ ਵਾਰੀ ਮੌਕਾ ਦਿਓ, ਅਸੀਂ ਵੀ ਸਾਡੇ ਜਿਹੜੇ ਮਾਂ-ਬਾਪ ਬੈਠੇ ਹੈ, ਕਈ ਵਾਰੀ ਭੋਲੇ ਭਾਅ ਦੇ ਵਿੱਚ ਕੋਈ ਗਲਤੀ ਨਾ ਕਰ ਜਾਣ ਜਾਂ ਕਿਸੇ ਦੇ ਗੱਲਾਂ ਦੇ ਵਿੱਚ ਨਾ ਆ ਜਾਣ, ਅਸੀਂ ਉਹਨਾਂ ਨੂੰ ਸੱਚਾਈ ਦੱਸੀਏ, ਕਿਉਂਕਿ ਜਦੋਂ ਇੱਕ ਇਹਨਾਂ ਦੇ ਉੱਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ। ਹੁਣ ਇਹ ਹੈ ਕਿ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਇੱਕ ਵਧੀਆ ਇਨਸਾਨ ਚੁਣਨ ਦੀ। ਸੋ ਅਸੀਂ ਤਾਂ ਬਸ ਤੁਹਾਨੂੰ ਇਹੀ ਦੱਸਣਾ ਕਿ ਕਰਮਜੀਤ ਤੋਂ ਵਧੀਆ ਇਨਸਾਨ ਕੋਈ ਹੋਰ ਹੋ ਹੀ ਨਹੀਂ ਸਕਦਾ। ਮੈਂ ਇੱਕ ਗੱਲ ਹੋਰ ਵੀ ਕਹੂੰਗੀ ਵੀ ਤੁਹਾਨੂੰ ਤਾਂ ਅਸੀਂ ਵਧਾਈ ਵੀ ਦੇਵਾਂਗੇ, ਤੁਸੀਂ ਤਾਂ ਕਰਮਾਂ ਵਾਲੇ ਹੋ ਜਿਨ੍ਹਾਂ ਨੂੰ ਕਰਮਜੀਤ ਅਨਮੋਲ ਵਰਗਾ ਇਨਸਾਨ ਮਿਲਿਆ। ਅਸੀਂ ਅਕਸਰ ਇਹ ਤੁਹਾਡੇ ਅੱਗੇ ਨਹੀਂ, ਅਸੀਂ ਜਦੋਂ ਦੀ ਟਿਕਟ ਮਿਲੀ ਆ ਉਦੋਂ ਦੇ ਗੱਲਾਂ ਕਰਦੇ ਹਾਂ ਕਿ ਫਰੀਦਕੋਟ ਜ਼ਿਲ੍ਹਾ ਕਿੰਨਾ ਕਰਮਾਂ ਵਾਲਾ ਹੈ ਕਿ ਉਹਨਾਂ ਨੂੰ ਕਿੰਨਾ ਵਧੀਆ ਲੀਡਰ ਮਿਲ ਰਿਹਾ ਹੈ। ਇਹ ਇੱਕ ਗੱਲ ਹੈ ਕਿ ਅਸੀਂ ਝੂਠੇ ਵਾਅਦੇ ਨਹੀਂ, ਆਹ ਹੋ ਜੂ, ਆਹ ਹੋ ਜੂ, ਲੇਕਿਨ ਅਸੀਂ ਦਿਲ ਤੋਂ ਕਹਿ ਰਹੇ ਹਾਂ ਕਿ ਰੱਬ ਨੇ ਹੀ ਸੁਣੀ ਹੈ ਕਿ ਕਰਮਜੀਤ ਸਾਡੇ ਲਈ, ਦੇਖੋ ਸਾਨੂੰ ਤਾਂ ਹੈ ਕਿ ਕਰਮਜੀਤ ਸਾਡੇ ਨਾਲ ਰਹੇ, ਪਰ ਅਸੀਂ ਹੁਣ ਤੁਹਾਡੇ ਨਾਲ ਵੀ ਵੰਡਣ ਲੱਗੇ ਹਾਂ ਕਿ ਕਰਮਜੀਤ ਸਾਡਾ ਤੁਹਾਡੇ ਨਾਲ ਵੀ ਰਹੇ। ਸੋ ਬਹੁਤ ਵਧੀਆ ਇਨਸਾਨ ਹੈ। 3 ਨੰਬਰ ਤੇ ਤੁਸੀਂ ਵੋਟ ਪਾਉਣੀ ਹੈ ਝਾੜੂ ਨੂੰ, ਕੋਈ ਗਲਤੀ ਨਹੀਂ ਕਰਨੀ। ਬਾਕੀ ਰਹੇ ਛੋਟੀਆਂ-ਛੋਟੀਆਂ ਚੀਜ਼ਾਂ, ਅਸੀਂ ਕੱਲ੍ਹ ਤੋਂ ਸੁਣ ਰਹੇ ਹਾਂ, ਕੁਛ ਨਾਰਾਜ਼ਗੀਆਂ ਵੀ ਹੁੰਦੀਆਂ ਨੇ, ਪਰ ਉਹ ਨਾਰਾਜ਼ਗੀਆਂ ਹੁਣ ਸਾਡੀ ਜਦੋਂ delhi ਸਰਕਾਰ ਤੱਕ ਪਹੁੰਚ ਹੋ ਜੂਗੀ ਨਾ, ਕੁਛ ਹੁੰਦੀਆਂ ਨੇ ਚੀਜ਼ਾਂ ਸਾਡੇ ਹੱਥ 'ਚ ਨਹੀਂ ਹੁੰਦੀਆਂ, ਪਰ ਹੁਣ ਕਰਮਜੀਤ ਆਪਣੇ ਹੱਥਾਂ 'ਚ ਲੈ ਕੇ ਆਉਣਗੇ, ਸੋ ਆਪਣੀਆਂ ਬਹੁਤ ਸਾਰੀਆਂ ਚੀਜ਼ਾਂ ਪੂਰੀਆਂ ਹੋ ਜਾਣੀਆਂ ਨੇ। ਕਈ ਵਾਰੀ ਇਹ ਹੁੰਦਾ ਕਿ ਆਪਣੀਆਂ ਥੋੜ੍ਹੀਆਂ ਬਹੁਤ ਚੀਜ਼ਾਂ ਅਸੀਂ ਤਕਲੀਫਾਂ 'ਚ ਕੱਟ ਲਈਆਂ, ਪਰ ਆ ਜਿਹੜੀ ਸਾਡੀ ਨਵੀਂ ਪਨੀਰੀ ਹੈ ਨਾ, ਅਸੀਂ ਹੁਣ ਇਹਨਾਂ ਬਾਰੇ ਸੋਚਣਾ, ਆਪਾਂ ਨਵੀਂ ਪੀੜ੍ਹੀ ਬਾਰੇ ਸੋਚਣਾ, ਇਹਨਾਂ ਦਾ ਫਿਊਚਰ ਜਿਹੜਾ ਨਾ ਉਹ ਅਸੀਂ ਬਹੁਤ ਵਧੀਆ ਬਣਾਉਣਾ, ਤਾਂ ਕਿ ਜਦੋਂ ਅਸੀਂ ਚੰਗਾ ਲੀਡਰ ਚੁਣਾਂਗੇ, ਚੰਗੀ ਸਰਕਾਰ ਚੁਣਾਂਗੇ, ਤਾਂ ਸਾਡੇ ਬੱਚਿਆਂ ਦਾ ਵੀ ਫਿਊਚਰ ਬਹੁਤ ਵਧੀਆ ਹੋ। ਅਸੀਂ ਆਪਣੇ ਬੱਚਿਆਂ ਬਾਰੇ ਸੋਚ ਕੇ ਕਰਮਜੀਤ ਅਨਮੋਲ ਨੂੰ ਜਿਤਾਉਣਾ। ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਨੂੰ ਖੁਸ਼ੀ ਹੋ ਰਹੀ ਹੈ ਕਿ ਇੰਨੀ ਗਰਮੀ ਦੇ ਵਿੱਚ ਵੀ ਤੁਸੀਂ ਇੰਨਾ ਵਧੀਆ ਹੁੰਗਾਰਾ ਦੇ ਰਹੇ ਹੋ। ਤੇ ਸਾਡੀ ਜੇ ਅਸੀਂ ਗੱਲ ਕਰੀਏ, ਅਸੀਂ ਇਹ ਨਹੀਂ ਕੋਈ ਪ੍ਰਚਾਰ ਕਰਨ ਨਹੀਂ ਆਏ, ਕਿਉਂਕਿ ਜਦੋਂ ਕਹਿੰਦੇ ਨੇ ਇੱਕ ਘਰ ਦੇ ਵਿੱਚ ਇੱਕ ਬੱਚਾ ਹੁੰਦਾ ਹੈ, ਮਾਂ ਉਹਦੀ ਹਮੇਸ਼ਾ ਤਾਰੀਫ ਕਰਦੀ ਕਰਦੀ ਹੈ, ਤਾਂ ਜਿਹੜੀਆਂ ਮਾਵਾਂ ਨੇ ਉਹ ਆਪਦੇ ਬੱਚੇ ਦੀ ਤਾਰੀਫ ਕਰੇ ਬਿਨਾਂ ਕਿਵੇਂ ਰਹਿ ਜਾਣਗੀਆਂ? ਸੋ ਅਸੀਂ ਹਮੇਸ਼ਾ ਕਰਮਜੀਤ ਦੇ ਨਾਲ ਰਹਿੰਦੇ ਹਾਂ, ਵਿਚਰਦੇ ਹਾਂ। ਸਾਨੂੰ ਦਿਲ ਤੋਂ ਜਾਂ ਸਾਨੂੰ ਨੇੜੇ ਤੋਂ ਬਹੁਤ ਪਤਾ ਕਿ ਕਰਮਜੀਤ ਕਿਹੋ ਜਿਹਾ ਇਨਸਾਨ ਹੈ। ਇਸ ਕਰਕੇ ਸਾਨੂੰ ਬੁਲਾਇਆ ਵੀ ਨਹੀਂ, ਅਸੀਂ ਤਾਂ ਰੋਜ਼ ਫੋਨ ਕਰਦੇ ਹਾਂ ਵੀ ਕਰਮਜੀਤ, ਸਾਨੂੰ ਵੀ ਇੱਕ ਵਾਰੀ ਮੌਕਾ ਦਿਓ, ਅਸੀਂ ਵੀ ਸਾਡੇ ਜਿਹੜੇ ਮਾਂ-ਬਾਪ ਬੈਠੇ ਹੈ, ਕਈ ਵਾਰੀ ਭੋਲੇ ਭਾਅ ਦੇ ਵਿੱਚ ਕੋਈ ਗਲਤੀ ਨਾ ਕਰ ਜਾਣ ਜਾਂ ਕਿਸੇ ਦੇ ਗੱਲਾਂ ਦੇ ਵਿੱਚ ਨਾ ਆ ਜਾਣ, ਅਸੀਂ ਉਹਨਾਂ ਨੂੰ ਸੱਚਾਈ ਦੱਸੀਏ, ਕਿਉਂਕਿ ਜਦੋਂ ਇੱਕ ਇਹਨਾਂ ਦੇ ਉੱਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ। ਹੁਣ ਇਹ ਹੈ ਕਿ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਇੱਕ ਵਧੀਆ ਇਨਸਾਨ ਚੁਣਨ ਦੀ। ਸੋ ਅਸੀਂ ਤਾਂ ਬਸ ਤੁਹਾਨੂੰ ਇਹੀ ਦੱਸਣਾ ਕਿ ਕਰਮਜੀਤ ਤੋਂ ਵਧੀਆ ਇਨਸਾਨ ਕੋਈ ਹੋਰ ਹੋ ਹੀ ਨਹੀਂ ਸਕਦਾ। ਮੈਂ ਇੱਕ ਗੱਲ ਹੋਰ ਵੀ ਕਹੂੰਗੀ ਵੀ ਤੁਹਾਨੂੰ ਤਾਂ ਅਸੀਂ ਵਧਾਈ ਵੀ ਦੇਵਾਂਗੇ, ਤੁਸੀਂ ਤਾਂ ਕਰਮਾਂ ਵਾਲੇ ਹੋ ਜਿਨ੍ਹਾਂ ਨੂੰ ਕਰਮਜੀਤ ਅਨਮੋਲ ਵਰਗਾ ਇਨਸਾਨ ਮਿਲਿਆ। ਅਸੀਂ ਅਕਸਰ ਇਹ ਤੁਹਾਡੇ ਅੱਗੇ ਨਹੀਂ, ਅਸੀਂ ਜਦੋਂ ਦੀ ਟਿਕਟ ਮਿਲੀ ਆ ਉਦੋਂ ਦੇ ਗੱਲਾਂ ਕਰਦੇ ਹਾਂ ਕਿ ਫਰੀਦਕੋਟ ਜ਼ਿਲ੍ਹਾ ਕਿੰਨਾ ਕਰਮਾਂ ਵਾਲਾ ਹੈ ਕਿ ਉਹਨਾਂ ਨੂੰ ਕਿੰਨਾ ਵਧੀਆ ਲੀਡਰ ਮਿਲ ਰਿਹਾ ਹੈ। ਇਹ ਇੱਕ ਗੱਲ ਹੈ ਕਿ ਅਸੀਂ ਝੂਠੇ ਵਾਅਦੇ ਨਹੀਂ, ਆਹ ਹੋ ਜੂ, ਆਹ ਹੋ ਜੂ, ਲੇਕਿਨ ਅਸੀਂ ਦਿਲ ਤੋਂ ਕਹਿ ਰਹੇ ਹਾਂ ਕਿ ਰੱਬ ਨੇ ਹੀ ਸੁਣੀ ਹੈ ਕਿ ਕਰਮਜੀਤ ਸਾਡੇ ਲਈ, ਦੇਖੋ ਸਾਨੂੰ ਤਾਂ ਹੈ ਕਿ ਕਰਮਜੀਤ ਸਾਡੇ ਨਾਲ ਰਹੇ, ਪਰ ਅਸੀਂ ਹੁਣ ਤੁਹਾਡੇ ਨਾਲ ਵੀ ਵੰਡਣ ਲੱਗੇ ਹਾਂ ਕਿ ਕਰਮਜੀਤ ਸਾਡਾ ਤੁਹਾਡੇ ਨਾਲ ਵੀ ਰਹੇ। ਸੋ ਬਹੁਤ ਵਧੀਆ ਇਨਸਾਨ ਹੈ। 3 ਨੰਬਰ ਤੇ ਤੁਸੀਂ ਵੋਟ ਪਾਉਣੀ ਹੈ ਝਾੜੂ ਨੂੰ, ਕੋਈ ਗਲਤੀ ਨਹੀਂ ਕਰਨੀ। ਬਾਕੀ ਰਹੇ ਛੋਟੀਆਂ-ਛੋਟੀਆਂ ਚੀਜ਼ਾਂ, ਅਸੀਂ ਕੱਲ੍ਹ ਤੋਂ ਸੁਣ ਰਹੇ ਹਾਂ, ਕੁਛ ਨਾਰਾਜ਼ਗੀਆਂ ਵੀ ਹੁੰਦੀਆਂ ਨੇ, ਪਰ ਉਹ ਨਾਰਾਜ਼ਗੀਆਂ ਹੁਣ ਸਾਡੀ ਜਦੋਂ delhi ਸਰਕਾਰ ਤੱਕ ਪਹੁੰਚ ਹੋ ਜੂਗੀ ਨਾ, ਕੁਛ ਹੁੰਦੀਆਂ ਨੇ ਚੀਜ਼ਾਂ ਸਾਡੇ ਹੱਥ 'ਚ ਨਹੀਂ ਹੁੰਦੀਆਂ, ਪਰ ਹੁਣ ਕਰਮਜੀਤ ਆਪਣੇ ਹੱਥਾਂ 'ਚ ਲੈ ਕੇ ਆਉਣਗੇ, ਸੋ ਆਪਣੀਆਂ ਬਹੁਤ ਸਾਰੀਆਂ ਚੀਜ਼ਾਂ ਪੂਰੀਆਂ ਹੋ ਜਾਣੀਆਂ ਨੇ। ਕਈ ਵਾਰੀ ਇਹ ਹੁੰਦਾ ਕਿ ਆਪਣੀਆਂ ਥੋੜ੍ਹੀਆਂ ਬਹੁਤ ਚੀਜ਼ਾਂ ਅਸੀਂ ਤਕਲੀਫਾਂ 'ਚ ਕੱਟ ਲਈਆਂ, ਪਰ ਆ ਜਿਹੜੀ ਸਾਡੀ ਨਵੀਂ ਪਨੀਰੀ ਹੈ ਨਾ, ਅਸੀਂ ਹੁਣ ਇਹਨਾਂ ਬਾਰੇ ਸੋਚਣਾ, ਆਪਾਂ ਨਵੀਂ ਪੀੜ੍ਹੀ ਬਾਰੇ ਸੋਚਣਾ, ਇਹਨਾਂ ਦਾ ਫਿਊਚਰ ਜਿਹੜਾ ਨਾ ਉਹ ਅਸੀਂ ਬਹੁਤ ਵਧੀਆ ਬਣਾਉਣਾ, ਤਾਂ ਕਿ ਜਦੋਂ ਅਸੀਂ ਚੰਗਾ ਲੀਡਰ ਚੁਣਾਂਗੇ, ਚੰਗੀ ਸਰਕਾਰ ਚੁਣਾਂਗੇ, ਤਾਂ ਸਾਡੇ ਬੱਚਿਆਂ ਦਾ ਵੀ ਫਿਊਚਰ ਬਹੁਤ ਵਧੀਆ ਹੋ। ਅਸੀਂ ਆਪਣੇ ਬੱਚਿਆਂ ਬਾਰੇ ਸੋਚ ਕੇ ਕਰਮਜੀਤ ਅਨਮੋਲ ਨੂੰ ਜਿਤਾਉਣਾ। ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।